ਅੱਜ ਸ਼ਾਰਦਿਆ ਨਰਾਤਿਆਂ ਦਾ ਪਹਿਲਾ ਦਿਨ ਹੈ। ਅੱਜ ਮਾਂ ਸ਼ੈਲਪੁੱਤਰੀ ਦੀ ਪੂਜਾ ਕੀਤੀ ਜਾਵੇਗੀ। ਮਾਂ ਸ਼ੈਲਪੁੱਤਰੀ ਨਵ ਦੁਰਗਾ ਦੇ 9 ਰੂਪਾਂ ਵਿੱਚੋਂ ਪਹਿਲੀ ਦੇਵੀ ਹੈ। ਸ਼ਾਰਦਿਆ ਨਰਾਤਿਆਂ ਦੇ ਪਹਿਲਾ ਦਿਨ ਸਭ ਤੋਂ ਖਾਸ ਮੰਨਿਆ ਜਾਂਦਾ ਹੈ। ਇਸ ਦਾ ਕਾਰਨ ਇਹ ਹੈ ਕਿ ਇਸ ਦਿਨ ਦੇਵੀ ਦੀ ਘਟ ਸਥਾਪਨਾ ਹੁੰਦੀ ਹੈ। ਨਰਾਤਿਆਂ ਦੇ 9 ਦਿਨਾਂ ਦੇ ਤਿਉਹਾਰ ਤੇ ਪਹਿਲੇ ਦਿਨ ਦੀ ਅਧਿਸ਼ਠਾਤਰੀ ਦੇਵੀ ਸ਼ੈਲਪੁੱਤਰੀ ਦੇਵੀ ਹੈ। ਉਹ ਹਿਮਾਲਿਆ ਰਾਜ ਦੀ ਧੀ ਹੈ, ਇਸ ਲਈ ਉਹਨਾਂ ਨੂੰ ਸ਼ੈਲਪੁੱਤਰੀ ਯਾਨੀ ਹਿਮਾਲਿਆ ਦੀ ਧੀ ਕਿਹਾ ਜਾਂਦਾ ਹੈ। ਰਿਪੋਰਟ ਅਨੁਸਾਰ ਇਸ ਦਿਨ ਦੀ ਪੂਜਾ ਦੌਰਾਨ ਜ਼ਿਆਦਾਤਰ ਯੋਗੀ ਮਨ ਦੀਆਂ ਸਾਰੀਆਂ ਭਾਵਨਾਵਾਂ ਨੂੰ ਭੁੱਲ ਜਾਂਦੇ ਨੇ ਤੇ ਮਨ ਨੂੰ ਮੂਲਧਾਰ ਚੱਕਰ ਵਿੱਚ ਵਸਾਉਂਦੇ ਨੇ। ਉਹਨਾਂ ਦੇ ਸੱਜੇ ਹੱਥ ਵਿੱਚ ਤ੍ਰਿਸ਼ੂਲ ਤੇ ਖੱਬੇ ਹੱਥ ਵਿੱਚ ਕਮਲ ਦਾ ਫੁੱਲ ਦੇਖਿਆ ਜਾਂਦਾ ਹੈ। ਤੇ ਨਾਲ ਹੀ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਮਾਤਾ ਸ਼ੈਲਪੁੱਤਰੀ ਦੀ ਘਟ ਸਥਾਪਨਾ ਦੀ ਸਮੱਗਰੀ ਬਾਰੇ। ਇੱਕ ਚੌੜਾ ਤੇ ਖੁੱਲ੍ਹਾ ਮਿੱਟੀ ਦਾ ਘੜਾ, ਸਾਫ਼ ਮਿੱਟੀ, ਪਵਿੱਤਰ ਸੂਤਰ ਤੇ ਮੌਲੀ, ਪਵਿੱਤਰ ਧਾਗਾ ਤੇ ਨਾਲ ਮੌਲੀ, ਸਪਤ ਧਨ ਯਾਨੀ 7 ਕਿਸਮ ਦੇ ਅਨਾਜ ਦੇ ਬੀਜ, ਜੌਂ, ਤਿਲ, ਕੰਗਣੀ, ਮੂੰਗ, ਛੋਲੇ, ਕਣਕ, ਝੋਨਾ, ਮਿੱਟੀ ਦਾ ਕਲਸ਼, ਗੰਗਾ ਜਲ, ਸ਼ੁੱਧ ਪਾਣੀ, ਸਿੱਕਾ, ਕਲਸ਼ ਨੂੰ ਢੱਕਣ ਲਈ ਇੱਕ ਡੱਬੇ ਦਾ ਢੱਕਣ, ਇੱਤਰ, ਸੁਪਾਰੀ, ਅਸ਼ੋਕਾ ਜਾਂ ਅੰਬਾਂ ਦੇ 5 ਪੱਤੇ, ਆਕਰਸ਼ਿਤ ਜਟਾਂ ਵਾਲਾ ਨਾਰੀਅਲ, ਨਾਰੀਅਲ ਨੂੰ ਲਪੇਟਣ ਲਈ ਇੱਕ ਲਾਲ ਕੱਪੜਾ, ਫੁੱਲ, ਦਰਵੂਹਾ ਘਾਹ। ਇਹ ਚੀਜ਼ਾਂ ਜਿਹੜੀਆਂ ਨੇ ਘਟ ਸਥਾਪਨਾ ਦੀ ਸਮੱਗਰੀ ਲਈ ਵਰਤੋਂ ਜਾਂਦੀਆਂ ਨੇ। ਨਾਲ ਹੀ ਨਰਾਤਿਆਂ ਦੌਰਾਨ ਘਟ ਸਥਾਪਨਾ ਕਰਨਾ ਬਹੁਤ ਮਹੱਤਵਪੂਰਨ ਰਸਮਾਂ ਵਿੱਚੋਂ ਇੱਕ ਹੈ। ਇਹ 9 ਦਿਨਾਂ ਦੇ ਤਿਉਹਾਰ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਘਟ ਸਥਾਪਨਾ ਦੇਵੀ ਸ਼ਕਤੀ ਦਾ ਆਉਣਾ ਹੈ। ਸ਼ਾਰਦਿਆ ਨਰਾਤਿਆਂ ਦਾ ਪਹਿਲਾ ਦਿਨ ਮਾਂ ਸ਼ੈਲਪੁੱਤਰੀ ਨੂੰ ਸਮਰਪਿਤ ਹੈ। ਦੇਵੀ ਸਤੀ ਦੇ ਰੂਪ ਵਿੱਚ ਆਪਣੇ ਆਪ ਨੂੰ ਧਾਰਨ ਕਰਨ ਤੋਂ ਬਾਅਦ ਦੇਵੀ ਪਾਰਵਤੀ ਦਾ ਜਨਮ ਪਹਾੜੀ ਰਾਜੇ ਹਿਮਾਲਿਆ ਦੀ ਧੀ ਦੇ ਰੂਪ ਵਿੱਚ ਹੋਇਆ। ਸ਼ੈਲ ਦਾ ਅਰਥ ਸੰਸਕ੍ਰਿਤ ਵਿੱਚ ਪਹਾੜ ਹੈ, ਇਸ ਲਈ ਦੇਵੀ ਨੂੰ ਪਹਾੜ ਦੀ ਧੀ ਸ਼ੈਲਪੁੱਤਰੀ ਕਿਹਾ ਜਾਂਦਾ ਹੈ। ਅੱਜ ਸ਼ਾਰਦਿਆ ਨਰਾਤਿਆਂ ਦਾ ਪਹਿਲਾ ਦਿਨ ਹੈ। ਅੱਜ ਮਾਂ ਸ਼ੈਲਪੁੱਤਰੀ ਦੀ ਪੂਜਾ ਕੀਤੀ ਜਾਵੇਗੀ। ਮਾਂ ਸ਼ੈਲਪੁੱਤਰੀ ਨਵ ਦੁਰਗਾ ਦੇ 9 ਰੂਪਾਂ ਵਿੱਚੋਂ ਪਹਿਲੀ ਦੇਵੀ ਹੈ। ਸ਼ਾਰਦਿਆ ਨਰਾਤਿਆਂ ਦੇ ਪਹਿਲਾ ਦਿਨ ਸਭ ਤੋਂ ਖਾਸ ਮੰਨਿਆ ਜਾਂਦਾ ਹੈ। ਇਸ ਦਾ ਕਾਰਨ ਇਹ ਹੈ ਕਿ ਇਸ ਦਿਨ ਦੇਵੀ ਦੀ ਘਟ ਸਥਾਪਨਾ ਹੁੰਦੀ ਹੈ। ਨਰਾਤਿਆਂ ਦੇ 9 ਦਿਨਾਂ ਦੇ ਤਿਉਹਾਰ ਤੇ ਪਹਿਲੇ ਦਿਨ ਦੀ ਅਧਿਸ਼ਠਾਤਰੀ ਦੇਵੀ ਸ਼ੈਲਪੁੱਤਰੀ ਦੇਵੀ ਹੈ। ਉਹ ਹਿਮਾਲਿਆ ਰਾਜ ਦੀ ਧੀ ਹੈ, ਇਸ ਲਈ ਉਹਨਾਂ ਨੂੰ ਸ਼ੈਲਪੁੱਤਰੀ ਯਾਨੀ ਹਿਮਾਲਿਆ ਦੀ ਧੀ ਕਿਹਾ ਜਾਂਦਾ ਹੈ। ਰਿਪੋਰਟ ਅਨੁਸਾਰ ਇਸ ਦਿਨ ਦੀ ਪੂਜਾ ਦੌਰਾਨ ਜ਼ਿਆਦਾਤਰ ਯੋਗੀ ਮਨ ਦੀਆਂ ਸਾਰੀਆਂ ਭਾਵਨਾਵਾਂ ਨੂੰ ਭੁੱਲ ਜਾਂਦੇ ਨੇ ਤੇ ਮਨ ਨੂੰ ਮੂਲਧਾਰ ਚੱਕਰ ਵਿੱਚ ਵਸਾਉਂਦੇ ਨੇ। ਉਹਨਾਂ ਦੇ ਸੱਜੇ ਹੱਥ ਵਿੱਚ ਤ੍ਰਿਸ਼ੂਲ ਤੇ ਖੱਬੇ ਹੱਥ ਵਿੱਚ ਕਮਲ ਦਾ ਫੁੱਲ ਦੇਖਿਆ ਜਾਂਦਾ ਹੈ। ਤੇ ਨਾਲ ਹੀ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਮਾਤਾ ਸ਼ੈਲਪੁੱਤਰੀ ਦੀ ਘਟ ਸਥਾਪਨਾ ਦੀ ਸਮੱਗਰੀ ਬਾਰੇ। ਇੱਕ ਚੌੜਾ ਤੇ ਖੁੱਲ੍ਹਾ ਮਿੱਟੀ ਦਾ ਘੜਾ, ਸਾਫ਼ ਮਿੱਟੀ, ਪਵਿੱਤਰ ਸੂਤਰ ਤੇ ਮੌਲੀ, ਪਵਿੱਤਰ ਧਾਗਾ ਤੇ ਨਾਲ ਮੌਲੀ, ਸਪਤ ਧਨ ਯਾਨੀ 7 ਕਿਸਮ ਦੇ ਅਨਾਜ ਦੇ ਬੀਜ, ਜੌਂ, ਤਿਲ, ਕੰਗਣੀ, ਮੂੰਗ, ਛੋਲੇ, ਕਣਕ, ਝੋਨਾ, ਮਿੱਟੀ ਦਾ ਕਲਸ਼, ਗੰਗਾ ਜਲ, ਸ਼ੁੱਧ ਪਾਣੀ, ਸਿੱਕਾ, ਕਲਸ਼ ਨੂੰ ਢੱਕਣ ਲਈ ਇੱਕ ਡੱਬੇ ਦਾ ਢੱਕਣ, ਇੱਤਰ, ਸੁਪਾਰੀ, ਅਸ਼ੋਕਾ ਜਾਂ ਅੰਬਾਂ ਦੇ 5 ਪੱਤੇ, ਆਕਰਸ਼ਿਤ ਜਟਾਂ ਵਾਲਾ ਨਾਰੀਅਲ, ਨਾਰੀਅਲ ਨੂੰ ਲਪੇਟਣ ਲਈ ਇੱਕ ਲਾਲ ਕੱਪੜਾ, ਫੁੱਲ, ਦਰਵੂਹਾ ਘਾਹ। ਇਹ ਚੀਜ਼ਾਂ ਜਿਹੜੀਆਂ ਨੇ ਘਟ ਸਥਾਪਨਾ ਦੀ ਸਮੱਗਰੀ ਲਈ ਵਰਤੋਂ ਜਾਂਦੀਆਂ ਨੇ। ਨਾਲ ਹੀ ਨਰਾਤਿਆਂ ਦੌਰਾਨ ਘਟ ਸਥਾਪਨਾ ਕਰਨਾ ਬਹੁਤ ਮਹੱਤਵਪੂਰਨ ਰਸਮਾਂ ਵਿੱਚੋਂ ਇੱਕ ਹੈ। ਇਹ 9 ਦਿਨਾਂ ਦੇ ਤਿਉਹਾਰ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਘਟ ਸਥਾਪਨਾ ਦੇਵੀ ਸ਼ਕਤੀ ਦਾ ਆਉਣਾ ਹੈ। ਸ਼ਾਰਦਿਆ ਨਰਾਤਿਆਂ ਦਾ ਪਹਿਲਾ ਦਿਨ ਮਾਂ ਸ਼ੈਲਪੁੱਤਰੀ ਨੂੰ ਸਮਰਪਿਤ ਹੈ। ਦੇਵੀ ਸਤੀ ਦੇ ਰੂਪ ਵਿੱਚ ਆਪਣੇ ਆਪ ਨੂੰ ਧਾਰਨ ਕਰਨ ਤੋਂ ਬਾਅਦ ਦੇਵੀ ਪਾਰਵਤੀ ਦਾ ਜਨਮ ਪਹਾੜੀ ਰਾਜੇ ਹਿਮਾਲਿਆ ਦੀ ਧੀ ਦੇ ਰੂਪ ਵਿੱਚ ਹੋਇਆ। ਸ਼ੈਲ ਦਾ ਅਰਥ ਸੰਸਕ੍ਰਿਤ ਵਿੱਚ ਪਹਾੜ ਹੈ, ਇਸ ਲਈ ਦੇਵੀ ਨੂੰ ਪਹਾੜ ਦੀ ਧੀ ਸ਼ੈਲਪੁੱਤਰੀ ਕਿਹਾ ਜਾਂਦਾ ਹੈ।